ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਅਕਬਰਪੁਰ ਖੁਡਾਲ, ਜਾਖਲ ਬਰੇਟਾ ਬੁਢਲਾਡਾ ਰੋਡ ਤੇ, ਜੋ ਕਿ ਸਾਡੇ ਪਿੰਡ ਕਾਲੀਏ ਦੇ ਨਜ਼ਦੀਕ ਹੈ। ਆਓ ਸੰਗਤੋ, ਅੱਜ ਆਪਾਂ ਦਸਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਸ਼ੋਭਿਤ ਧਰਤੀ ਦੇ ਦਰਸ਼ਨ ਕਰੀਏ। ਇਹ ਪਿੰਡ ਅਕਬਰਪੁਰ ਖੁਡਾਲ, ਮਾਨਸਾ ਡਿਸਟ੍ਰਿਕਟ। ਗੁਰੂ ਗੋਬਿੰਦ ਸਿੰਘ ਜੀ ਦੇ ਪਹੁੰਚਣ ਦਾ ਕਾਰਨ ਇਹ ਸੀ ਕਿ ਜਦੋਂ ਗੁਰੂ ਸਾਹਿਬ ਦੱਖਣ ਦੀ ਯਾਤਰਾ ਸਮੇਂ ਸਰਸਾ ਵਿਖੇ ਠਹਿਰੇ ਸਨ ਤਾਂ ਸੰਗਤਾਂ ਬਹੁਤ ਭਰਪੂਰ ਮਾਤਰਾ 'ਚ ਦਰਸ਼ਨ ਕਰ ਰਹੀਆਂ ਸਨ। ਉਹ ਟਾਈਮ ਉਸ ਟਾਈਮ ਭਾਈ ਜੱਸਾ ਸਿੰਘ ਜੀ ਨੇ ਭਰੇ ਮਨ ਨਾਲ ਬੇਨਤੀ ਕੀਤੀ ਕਿ ਮਹਾਰਾਜ, ਆਪਣਾ ਇੱਕ ਸਿੱਖ ਸੁਨਿਆਰ ਭਾਈ ਗੁਲਾਬ ਸਿੰਘ, ਜੋ ਕਿ ਸਿਰਸਾ ਦਾ ਰਹਿਣ ਵਾਲਾ ਹੈ, ਉਸ ਦੀ ਲੜਕੀ ਨੌਜਵਾਨ ਤੇ ਸੁੰਦਰ ਹੈ। ਇਲਾਕੇ ਦੇ ਨਵਾਬ ਨਬੀ ਬਖਸ਼ ਨੇ ਉਸ ਦੀ ਲੜਕੀ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ, ਪਰ ਸਿੱਖ ਸੰਗਤਾਂ ਨੂੰ ਸੂਹ ਮਿਲ ਗਈ ਤੇ ਉਸ ਲੜਕੀ ਨੂੰ ਛੁਪਾ ਲਿਆ। ਪਰ ਹਾਕਮ ਨਬੀ ਬਖਸ਼ ਦੇ ਸਿਪਾਹੀ ਲੜਕੀ ਦੇ ਪਿਤਾ ਗੁਲਾਬ ਸਿੰਘ ਨੂੰ ਚੁੱਕ ਕੇ ਲੈ ਗਏ, ਖੁਡਾਲ ਪਿੰਡ ਲੈ ਗਏ ਸਨ ਅਤੇ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਜਾਣ ਲੱਗੇ। ਗੁਲਾਬ ਸਿੰਘ ਗੁਰੂ ਦਾ ਸਿੱਖ ਵੀ ਮਨ ਹੀ ਮਨ ਵਿੱਚ ਅਰਦਾਸਾਂ ਬੇਨਤੀਆਂ ਕਰਦਾ ਰਹਿੰਦਾ ਕਿ ਗੁਰੂ ਸਾਹਿਬ ਮੇਰੀ ਗੁਰੂ ਸਾਹਿਬ ਜੀ ਮੇਰੀ ਨਿਰਦੋਸ਼ ਦੀ ਲਾਜ ਰੱਖ ਲੈਣੀ। ਪਰ ਗੁਲਾਬ ਸਿੰਘ ਨੂੰ ਨਬੀ ਬਖਸ਼ ਦੇ ਸਿਪਾਹੀ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੰਦੇ ਰਹੇ ਕਿ ਉਸ ਦੀ ਲੜਕੀ ਨੂੰ ਨਵਾਬ ਦੇ ਹਵਾਲੇ ਕਰ ਦੇ, ਤੈਨੂੰ ਆਜ਼ਾਦ ਆਜ਼ਾਦ ਕਰ ਦਿੱਤਾ ਜਾਵੇਗਾ। ਸਾਰੀ ਵਾਰਤਾ ਸੁਣ ਕੇ ਗੁਰੂ ਸਾਹਿਬ ਦੇ ਨੇਤਰ ਲਾਲ ਹੋ ਗਏ ਤੇ ਉਹਨਾਂ ਨੇ ਸਿੱਖਾਂ ਨੂੰ ਕਿਹਾ ਕਿ ਮੇਰਾ ਅਬਲਕ ਘੋੜਾ ਲਿਆਓ, ਤੇ ਪੰਜ ਸ਼ਸਤਰਧਾਰੀ ਸਿੰਘ ਤਿਆਰ ਬਰ ਤਿਆਰ ਹੋ ਕੇ ਖੁਡਾਲ ਪਿੰਡ ਬਿਨਾਂ ਰੁਕੇ ਪਹੁੰਚ ਗਏ। ਪਿੰਡ ਦੇ ਬਾਹਰ ਘੋੜੇ ਬੰਨ੍ਹ ਦਿੱਤੇ, ਜਿੱਥੇ ਹੁਣ ਗੁਰਦੁਆਰਾ ਚਰਨ ਕਮਲ ਹੈ। ਫਿਰ ਪਿੰਡ ਦੇ ਅੰਦਰ ਜਿੱਥੇ ਭਾਈ ਗੁਲਾਬ ਸਿੰਘ ਜੀ ਨੂੰ ਕੈਦ ਕੀਤਾ ਸੀ, ਭੋਰੇ ਵਾਲੀ ਥਾਂ ਤੇ ਪਹੁੰਚ ਕੇ ਪਹਿਰੇਦਾਰਾਂ ਨੂੰ ਬੰਦੀ ਬਣਾ ਲਿਆ ਤੇ ਗੁਲਾਬ ਸਿੰਘ ਨੂੰ ਆਜ਼ਾਦ ਕਰਾ ਲਿਆ ਤੇ ਗੁਲਾਬ ਸਿੰਘ ਨੂੰ ਸਿਦਕੀ ਸਿੱਖ ਦਾ ਖਿਤਾਬ ਦਿੱਤਾ। ਤੇ ਉਧਰ ਪਿੰਡ ਵਿੱਚ ਭੱਜ ਦੌੜ ਪੈ ਗਈ ਕਿ ਭੱਜੋ, ਸਿੱਖਾਂ ਦਾ ਗੁਰੂ ਆਪ ਹੀ ਆ ਗਿਆ ਹੈ। ਜਦੋਂ ਇਸ ਦੀ ਗੱਲ ਇਸ ਗੱਲ ਦੀ ਖਬਰ ਨਵਾਬ ਬ- ਨਬੀ ਬਖਸ਼ ਨੂੰ ਮਿਲੀ ਤੇ ਉਹ ਆਪਣੇ ਸਮਾਈ ਸਿਪਾਹੀਆਂ ਸਮੇਤ ਗੁਰੂ ਜੀ ਦੇ ਸਨਮੁਖ ਸੁਗਾਤਾਂ ਲੈ ਕੇ ਪੇਸ਼ ਹੋ ਗਿਆ ਤੇ ਗੁਰੂ ਜੀ ਦੇ ਨੇਤਰ ਲਾਲ ਹੋ ਗਏ ਤੇ ਉਹ ਸ਼ੇਰ ਵਾਂਗੂ ਗਰਜੇ ਤੇ ਨਬੀ ਨਬ ਬਖਸ਼ ਨੂੰ ਲਾਹਣਤਾਂ ਪਾਈਆਂ ਕਿ ਤੂੰ ਅਜਿਹਾ ਪਾਪ ਕਿਉਂ ਕੀਤਾ ਹੈ। ਤੇ ਨਬੀ ਬਖਸ਼ ਗੁਰੂ ਜੀ ਨੂੰ ਵਾਰ-ਵਾਰ ਬੇਨਤੀਆਂ ਕਰ ਰਿਹਾ ਸੀ, ਜਨਾਬ ਮਿਹਰ ਕਰੋ, ਮਿਹਰ ਕਰੋ। ਗੁਰੂ ਸਾਹਿਬ ਜੀ ਨੇ ਉਸ ਉੱਪਰ ਦਇਆ ਕੀਤੀ ਤੇ ਉਸ ਨੂੰ ਤਾੜਨਾ ਵੀ ਕੀਤੀ ਕਿ ਅੱਗੋਂ ਕਿਸੇ ਵੀ ਮਜ਼ਲੂਮ ਉੱਤੇ ਜ਼ੁਲਮ ਨਾ ਕਰੀਂ। ਗੁਰੂ ਜੀ ਨੇ ਆਪਣੇ ਘੋੜੇ ਦੀ ਰਕਾਬ ਵਿੱਚ ਭਾਈ ਗੁਲਾਬ ਸਿੰਘ ਦਾ ਪੈਰ ਰਖਾ ਕੇ ਗੋਬਿੰਦਪੁਰ ਨੂੰ, ਗੋਬਿੰਦਪੁਰਾ ਸਾਹਿਬ ਹੈ ਜੀ ਆਪਣੇ ਇੱਥੇ ਨੇੜੇ ਬਲਾ ਬਰੇਟੇ ਤੇ ਬੁਢਲਾਡੇ ਦੇ ਵਿਚਾਲੇ, ਉੱਥੇ ਗੋਬਿੰਦਪੁਰਾ ਸਾਹਿਬ ਨੂੰ ਉਹਨਾਂ ਨੇ ਚਾਲੇ ਪਾ ਦਿੱਤੇ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਭਾਈ ਗੁਲਾਬ ਸਿੰਘ ਜੀ ਨੂੰ ਆਜ਼ਾਦ ਕਰਵਾਇਆ ਸੀ।
ਤੇ ਇਹ ਉਹੀ ਸ਼ੋਭਿਤ ਧਰਤੀ ਹੈ ਜਿਹਦੇ ਅੱਜ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਹੁਣ ਭੋਰਾ ਸਾਹਿਬ ਵਾਲੀ ਜਗ੍ਹਾ ਨੂੰ ਆਪਾਂ ਜਾ ਰਹੇ ਹਾਂ। ਸੰਗਤ ਜੀ, ਇੱਧਰ ਭੋਰਾ ਸਾਹਿਬ ਹੈ, ਥੱਲੇ ਜਾ ਕੇ ਜਿੱਥੇ ਭਾਈ ਗੁਲਾਬ ਸਿੰਘ ਜੀ ਨੂੰ ਕੈਦ ਕੀਤਾ ਹੋਇਆ ਸੀ ਨਵਾਬ ਨਬੀ ਬਖਸ਼ ਨੇ,
ਤੇ ਗੁਰੂ ਜੀ ਨੇ ਛੁਡਾਇਆ।
ਤੇ ਗੁਰੂ ਸਾਹਿਬ ਜੀ ਨੇ ਇਸ ਜਗ੍ਹਾ ਤੋਂ ਭਾਈ ਗੁਲਾਬ ਸਿੰਘ ਜੀ ਨੂੰ ਆਜ਼ਾਦ ਕਰਵਾਇਆ ਸੀ। ਕਰੋ ਦਰਸ਼ਨ ਜੀ ਭੋਰਾ ਸਾਹਿਬ ਦੇ। ਇਹ ਛੋਟਾ ਬੱਚਾ ਇੱਥੋਂ ਦੇ ਗ੍ਰੰਥੀ ਸਾਹਿਬ ਜੀ ਦਾ ਬੱਚਾ ਹੈ, ਜੋ ਕਿ ਸਾਨੂੰ ਦਰਸ਼ਨ ਕਰਵਾ ਰਿਹਾ ਹੈ। ਇਹ ਉਹ ਜਗ੍ਹਾ ਹੈ ਜਿੱਥੇ ਭਾਈ ਗੁਲਾਬ ਸਿੰਘ ਜੀ ਨੂੰ ਕੈਦ ਕੀਤਾ ਸੀ। ਇਹ ਸਿਦਕੀ ਸਿੱਖ ਭਾਈ ਗੁਲਾਬ ਸਿੰਘ ਜੀ ਨੇ ਇੱਥੇ ਤਪੱਸਿਆ ਕੀਤੀ ਤੇ ਗੁਰੂ ਸਾਹਿਬ ਜੀ ਨੂੰ ਅਰਦਾਸਾਂ ਬੇਨਤੀਆਂ ਕਰਦਾ ਰਿਹਾ ਕਿ ਗੁਰੂ ਸਾਹਿਬ ਜੀ ਮੇਰੀ ਲਾਜ ਰੱਖ ਲਵੋ, ਤੇ ਗੁਰੂ ਸਾਹਿਬ ਜੀ ਨੇ ਹਾਜ਼ਰ ਨਾਜ਼ਰ ਹੋ ਕੇ ਇਹਨਾਂ ਦੀਆਂ ਬੇਨਤੀਆਂ ਸੁਣੀਆਂ। ਇਹ ਇਤਿਹਾਸ ਹੈ ਜੀ। ਇੱਥੇ ਭਾਈ ਵੀਰ ਸਿੰਘ, ਭਾਈ ਕਾਹਨ ਸਿੰਘ, ਭਾਈ ਸੰਤੋਖ ਸਿੰਘ ਜੀ ਨੇ ਅਲੱਗ-ਅਲੱਗ ਆਪਣੀ ਸੂਝ ਦੇ ਮੁਤਾਬਕ ਇੱਥੋਂ ਦਾ ਇਤਿਹਾਸ ਦੱਸਿਆ ਹੈ ਜੀ। ਇਹ ਭਾਈ ਗੁਲਾਬ ਸਿੰਘ ਜੀ ਹਨ। ਸਾਰੀ ਸੰਗਤ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ ਕਿ ਸਾਰੇ ਇੱਥੇ ਆ ਕੇ ਨਤਮਸਤਕ ਹੋਵੋ ਤੇ ਇਸ ਇਤਿਹਾਸ ਬ ਇਤਿਹਾਸੀ ਜਗ੍ਹਾ ਦੇ ਦਰਸ਼ਨ ਕਰੋ, ਕਿਉਂਕਿ ਗੁਰੂ ਸਾਹਿਬ ਜੀ ਆਪਣੇ ਏਰੀਏ ਦੇ ਵਿੱਚ ਬਹੁਤ ਕਿਰਪਾ ਹੈ ਗੁਰੂ ਸਾਹਿਬ ਦੀ ਤੇ ਉਹ ਆਪ ਇੱਥੇ ਭਲਾ ਕਰਨ ਆਏ ਸਨ ਦੁਨੀਆ ਦਾ।
ਭੋਰਾ ਸਾਹਿਬ ਤੋਂ ਬਾਹਰ ਜਾਣ ਦਾ ਰਸਤਾ ਹੈ। ਤੇ ਆਓ ਆਪਾਂ ਉਸ ਸਥਾਨ ਦੇ ਦਰਸ਼ਨ ਕਰਦੇ ਹਾਂ ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ। ਤੇ ਇਹ ਉਹ ਜਗ੍ਹਾ ਹੈ ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ ਤੇ ਭਾਈ ਗੁਲਾਬ ਸਿੰਘ ਜੀ ਨੂੰ ਆਜ਼ਾਦ ਕਰਵਾ ਕੇ ਇੱਥੇ ਲਿਆ ਕੇ ਉਹਨਾਂ ਨੂੰ ਇਸ਼ਨਾਨ ਪਾਣੀ ਕਰਵਾ ਕੇ ਬਸਤਰ ਪਹਿਨਾਏ ਸਨ। ਇਹ ਗੁਰਦੁਆਰਾ ਚਰਨ ਕਮਲ ਜੀਤਾਸਰ ਸਾਹਿਬ ਹੈ ਜੀ। ਇਸ ਜਗ੍ਹਾ ਤੋਂ ਗੁਰੂ ਸਾਹਿਬ ਨੇ ਭਾਈ ਗੁਲਾਬ ਸਿੰਘ ਜੀ ਨੂੰ ਘੋੜੇ ਉੱਪਰ ਬਿਠਾ ਕੇ ਇੱਥੋਂ ਗੋਬਿੰਦਪੁਰਾ ਸਾਹਿਬ, ਜੋ ਕਿ ਬੁਢਲਾਡਾ ਅਤੇ ਬਰੇਟੇ ਦੇ ਵਿਚਾਲੇ ਪਿੰਡ ਹੈ, ਉੱਥੇ ਲੈ ਕੇ ਗਏ ਸਨ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਹੱਥ ਲਿਖਤ ਹੈ, ਇੱਥੇ ਸ਼ਬੋ ਸ਼ੋਭਿਤ ਹੈ। ਇੱਥੇ ਬਹੁਤ ਕਿਰਪਾ ਹੈ ਗੁਰੂ ਸਾਹਿਬ ਦੀ। ਹੁਣ ਤੁਹਾਨੂੰ ਉਸ ਮਹਾਨ ਦਰਖਤ ਦੇ ਦਰਸ਼ਨ ਕਰਵਾਉਂਦੇ ਹਾਂ ਜਿੱਥੇ ਗੁਰੂ ਸਾਹਿਬ ਨੇ ਆ ਕੇ ਘੋੜਾ ਬੰਨ੍ਹਿਆ ਸੀ। ਇਹ ਉਹ ਦਰਖਤ ਹੈ ਜੀ।
ਇਹ ਉਹ ਵਣ ਦਾ ਦਰਖਤ ਹੈ ਜੀ ਜਿੱਥੇ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ ਤੇ ਇਸ ਦੇ ਮਗਰ ਇੱਕ ਬਹੁਤ ਵੱਡਾ ਤਲਾਬ ਹੈ ਜੀ, ਤੇ ਇੱਥੇ ਇਸ਼ਨਾਨ ਕਰਵਾਇਆ ਸੀ ਭਾਈ ਗੁਲਾਬ ਸਿੰਘ ਨੂੰ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਇਸ ਇਤਿਹਾਸਕ ਜਗ੍ਹਾ ਦੇ ਸਾਰੇ ਦਰਸ਼ਨ ਕਰੋ ਜੀ ਤੇ ਉਹਨਾਂ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਕਰੋ ਜੀ।